ਸਿਓਨੀ ਦੇ ਪੰਡਿਤ ਨੇ 11,000 ਕਿਲੋਮੀਟਰ ਦੂਰ ਤੋਂ ਹੀ ਆਨਲਾਈਨ ਲੈਪਟਾਪ ਦੇ ਵਿੱਚ ਮੰਤਰ ਪੜ੍ਹ ਕੇ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਇੱਕ ਜੋੜੇ ਦਾ ਵਿਆਹ ਕਰਵਾਇਆ। ਜੀ ਹਾਂ, ਇਸ ਵਿਆਹ ਦੀਆਂ ਚਰਚਾਵਾਂ ਹਰ ਪਾਸੇ ਹੋ ਰਹੀਆਂ ਨੇ। ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਜੰਮ ਕੇ ਵਾਇਰਲ ਹੋ ਰਹੀ ਹੈ। ਹੁਣ ਡਿਜੀਟਲ ਦਾ ਸਮਾਂ ਹੈ, ਹਰ ਕੰਮ ਆਨਲਾਈਨ ਹੀ ਹੋ ਜਾਂਦੇ ਹਨ। ਅਜਿਹੇ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ, ਜਿੱਥੇ ਜੋੜਿਆਂ ਨੇ ਵਿਆਹ ਕੀਤਾ ਪਰ ਆਨਲਾਈਨ। ਜੀ ਹਾਂ, ਕੈਨੇਡਾ ਦੇ ਟੋਰਾਂਟੋ ਵਿੱਚ ਲਾੜਾ ਲਾੜੀ ਦੇ 7 ਫੇਰੇ ਵੀ ਹੋਏ ਤੇ ਬਾਕੀ ਸਾਰੀਆਂ ਰਸਮਾਂ ਵੀ ਹੋਈਆਂ, ਪਰ ਮੌਕੇ ਉੱਤੇ ਪੰਡਿਤ ਨਹੀਂ ਸਗੋਂ ਲੈਪਟਾਪ ਤੇ ਪੰਡਿਤ ਮੌਜੂਦ ਰਿਹਾ। ਜੀ ਹਾਂ, ਸਿਓਨੀ ਜ਼ਿਲ੍ਹੇ ਦੇ ਵਿੱਚ ਪੰਡਿਤ ਜੀ ਘਰ ਦੇ ਵਿੱਚ ਬੈਠ ਕੇ ਮੰਤਰ ਦਾ ਜਾਪ ਕਰ ਰਹੇ ਸਨ ਅਤੇ ਕੈਨੇਡਾ ਦੇ ਟੋਰਾਂਟੋ ਵਿੱਚ ਇੱਕ ਜੋੜਾ ਵਿਆਹ ਦੇ 7 ਫੇਰੇ ਲੈ ਰਿਹਾ ਸੀ। ਇਸ ਜੋੜੇ ਨੇ ਕੈਨੇਡਾ ਵਿੱਚ ਰਹਿੰਦਿਆਂ ਹੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਵਿਆਹ ਕਰਨ ਦੀ ਇੱਛਾ ਪ੍ਰਗਟਾਈ ਸੀ, ਜਿਸ ਤੋਂ ਬਾਅਦ ਪੰਡਿਤ ਜੀ ਨੇ ਵੀਡੀਓ ਕਾਲ ਰਾਹੀਂ ਦੋਹਾਂ ਦਾ ਵਿਆਹ ਪੂਰੀ ਰੀਤੀ ਰਿਵਾਜ਼ਾਂ ਦੇ ਨਾਲ ਕਰਵਾ ਦਿੱਤਾ। ਆਨਲਾਈਨ ਵਿਆਹ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਹਰ ਪਾਸੇ ਚਰਚਾ ਹੋ ਰਹੀ ਹੈ ਤੇ ਵਾਇਰਲ ਵੀ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੀ ਬਾਰਾ ਪਾਥਰ ਕਲੋਨੀ ਦੇ ਵਿੱਚ ਰਹਿਣ ਵਾਲੇ ਆਚਾਰਿਆ ਪੰਡਿਤ ਰਾਜੇਂਦਰ ਪਾਂਡੇ ਨੇ ਦੱਸਿਆ, ਬਾਰਾ ਪਾਥਰ ਕਲੋਨੀ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦਾ ਬੇਟਾ ਅਮਰੀਕਾ ਦੇ ਵਿੱਚ ਕੰਮ ਕਰਦਾ ਹੈ। ਮੁੰਡੇ ਦਾ ਨਾਮ ਕਾਇਲ ਅਤੇ ਕੁੜੀ ਦਾ ਨਾਮ ਸੰਗੀਤਾ ਹੈ। ਕੁੜੀ ਵੀ ਉੱਥੇ ਹੀ ਰਹਿੰਦੀ ਹੈ। ਦੋਵਾਂ ਦਾ ਵਿਆਹ ਤੈਅ ਹੋ ਗਿਆ ਸੀ, ਪਰ ਕੰਮ ਦੇ ਬੋਝ ਅਤੇ ਸਮੇਂ ਦੀ ਘਾਟ ਦੇ ਕਾਰਨ ਲਾੜਾ ਲਾੜੀ ਵਿਆਹ ਦੇ ਲਈ ਵਾਪਸ ਘਰ ਨਹੀਂ ਆ ਸਕੇ। ਦੋਵਾਂ ਨੇ ਕੈਨੇਡਾ ਦੇ ਵਿੱਚ ਜਾ ਕੇ ਹੀ ਵਿਆਹ ਕਰਨ ਦੀ ਪਲੈਨਿੰਗ ਬਣਾਈ। ਦੋਵਾਂ ਧਿਰਾਂ ਦੇ ਪਰਿਵਾਰਕ ਮੈਂਬਰ ਵੀ ਵਿਆਹ ਦੇ ਲਈ ਕੈਨੇਡਾ ਗਏ ਹੋਏ ਨੇ। ਲੜਕੇ ਅਤੇ ਲੜਕੀ ਦੀ ਇੱਛਾ ਸੀ ਕਿ ਹਿੰਦੂ ਰੀਤੀ ਰਿਵਾਜ਼ਾਂ ਦੇ ਮੁਤਾਬਕ ਹੀ ਉਹਨਾਂ ਦਾ ਵਿਆਹ ਕਰਵਾਇਆ ਜਾਵੇ। ਲਾੜਾ ਲਾੜੀ ਨੂੰ ਕੈਨੇਡਾ ਵਿੱਚ ਵਿਆਹ ਕਰਵਾਉਣ ਦੇ ਲਈ ਕੋਈ ਪੰਡਿਤ ਨਹੀਂ ਮਿਲਿਆ ਸੀ। ਲਾੜਾ ਲਾੜੀ ਰੀਤੀ ਰਿਵਾਜ਼ਾਂ ਦੇ ਨਾਲ ਆਪਣਾ ਵਿਆਹ ਕਰਵਾਉਣਾ ਚਾਹੁੰਦੇ ਸਨ। ਅਜਿਹੇ 'ਚ ਉਹਨਾਂ ਨੇ ਆਨਲਾਈਨ ਵਿਆਹ ਕਰਨ ਦਾ ਫੈਸਲਾ ਕੀਤਾ ਅਤੇ ਪਰਿਵਾਰ ਨੇ ਸਿਓਨੀ ਦੇ ਪੰਡਿਤ ਰਾਜੇਂਦਰ ਪਾਂਡੇ ਦੇ ਨਾਲ ਸੰਪਰਕ ਕੀਤਾ। ਪੰਡਿਤ ਜੀ ਨੇ ਦੋਹਾਂ ਦਾ ਵਿਆਹ ਆਨਲਾਈਨ ਮਾਧਿਅਮ ਰਾਹੀਂ ਪੂਰੀ ਰਸਮਾਂ ਦੇ ਨਾਲ ਕੀਤਾ। ਸਿਓਨੀ ਦੇ ਵਿੱਚ ਘਰ ਬੈਠੇ ਪੰਡਿਤ ਜੀ ਵਿਆਹ ਦੇ ਮੰਤਰ ਦਾ ਜਾਪ ਕਰ ਰਹੇ ਸਨ ਤੇ ਦੂਜੇ ਪਾਸੇ ਕੈਨੇਡਾ ਵਿੱਚ ਲਾੜਾ ਲਾੜੀ ਵਿਆਹ ਦੇ 7 ਫੇਰੇ ਲੈ ਰਹੇ ਸਨ। ਇਹ ਆਨਲਾਈਨ ਵਿਆਹ ਚਾਰੇ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਡਿਤ ਜੀ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹ ਆਨਲਾਈਨ ਵਿਆਹ ਕਰਵਾ ਚੁੱਕੇ ਨੇ। Bureau report, Hamdard TV.